ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਜਿਹੜਾ ਚੈਨਲ Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵਹਿੜਾਂ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ ਜੀ?
ਹਾਂ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਬਈ, ਸੀਲ ਤੱਬਾ ਬਈ।
ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਡਾਕਟਰ।
ਕਦੋਂ ਸੂਈ ਆ ਵੀਰੇ?
ਇਹਨੂੰ ਅੱਜ ਪੰਜਵਾਂ ਦਿਨ ਹੀ ਹੈ।
ਬੱਚਾ ਕੀ ਦੇਤਾ ਇਹਨੇ?
ਇਹਦੇ ਮਗਰ ਬੱਚਾ ਬਈ।
ਬੱਚਾ ਦੇਤਾ ਬਾਈ।
ਹਾਂ।
ਕਿੰਨਾ ਕੁ ਬੌਲਾ ਜਾਂ ਦੁੱਧ ਹੁਣ ਤਿਆਰ ਆ ਵੀਰੇ?
ਹੁਣ ਇਹਦੇ ਬਾਰਾਂ ਤਿਆਰ ਹੋ ਬਈ।
ਓਕੇ।
ਹਜੇ ਤਾਂ ਬੋਲੇ ਮੂੰਹ ਹੀ ਆ।
ਹੂੰ, ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਹਾਂ, ਤਾਂ ਤਾਂ ਊਂ ਵਰਗੀ ਧਾਰ ਵਧੀ ਜਵਾਕ ਚੋਵੇ।
ਓਕੇ ਬਾਈ, ਚਵਾਈ ਚੁਈ ਓਕੇ ਹੈ।
ਚਵਾਈ ਦਾ ਊਂ ਵਰਗੀ ਹੈ ਬਈ।
ਖੋਲੀ ਮੜੀ ਤੋਰੀ ਬਾਈ। ਫੇਸ ਦੀ ਬਿਊਟੀ ਚੰਗੀ ਹੈ, ਸੂਈ ਸਵਾਈ, ਬੱਚਾ ਮਗਰ ਬੱਚਾ, ਕੱਦ ਵਿੱਡ ਚੰਗਾ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ, ਚਮਕ ਪੂਰੀ ਆ। ਬਾਕੀ ਤੋਰਾ ਚੈੱਕ ਕਰਵਾਉਣਾ, ਫੇਸ ਦੇਖ। ਗਰਮੀ ਘੱਟ ਮੈਨੂੰ, ਫੈਟ ਚੰਗੀ ਹੋਊ ਹਨਾ।
ਹਾਂ ਹਾਂ, ਪੈਂਟ ਚੰਗੀ।
ਹੂੰ,
ਦੁੱਧ ਦੇ ਦੂ ਸੋਲਾਂ ਸਤਾਰਾਂ ਕਿਲੋ।
ਠੀਕ ਹੈ ਬਾਈ। ਹੂੰ,
ਪੰਦਰਾਂ ਕਿਲੋ ਚੂਨ ਦਾ ਦੁੱਧ ਦਿੱਤਾ ਹੋਇਆ।
ਕੀ ਮੁੱਲ ਆ ਕਾਲੇ ਜਾਇਜ਼ ਜਰਾ?
ਇਹਦਾ ਫੋਨ ਤੇ ਡਾਕਟਰ ਜਾਇਜ਼ ਹੀ ਕਰਾਂਗੇ ਆਪਾਂ, ਲੈਣ ਦੇਣ ਵਾਲੀ ਕਰਾਂਗੇ ਬਾਹਲੇ ਦਾ।
ਓਕੇ। ਮੁੱਲ ਬਾਈ ਕਹਿੰਦਾ ਫੋਨ ਤੇ ਹੋਊ, ਮੁੱਲ ਆ ਜਿਹੜਾ ਵੈਟ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊ, ਬਾਹਲੇ ਮੁੱਲ ਨਹੀਂ ਕਰਦੇ। ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ, ਠੀਕ ਹੈ ਕਿ ਨਹੀਂ? ਆਰਡਰ ਦੇਖੋ, ਬਹੁਤ ਸੋਹਣੀ ਫਿਟਿੰਗ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੋਈ ਐਨ ਬਾਈ ਕਹਿੰਦਾ ਓਕੇ ਆ ਬਾਈ। ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ?
ਇਹ ਵੀ ਦੂਜਾ ਸੂਏ ਸੂਈ ਵੀ ਡਾਕਟਰ।
ਇਹ ਕਦੋਂ ਸੂਈ ਹੈ?
ਇਹਨੂੰ ਦਸ ਕੁ ਦਿਨ ਹੋ ਗਏ ਸੂਈ ਨੂੰ।
ਬੱਚਾ ਇਹਦੇ ਮਗਰ?
ਇਹਦੇ ਮਗਰ ਬੱਛੀ ਆ ਬਈ।
ਵੱਛੀ, ਵੱਛੀ ਚੰਗੀ ਹੈ ਨਾ।
ਹਾਂ, ਇਹਦੇ ਮਗਰ ਬੱਛੀ ਆ।
ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਕਿਆ ਬਾਤ ਆ ਬਾਈ। ਕਿੰਨਾ ਕੁ ਦੁੱਧ ਬਾਅਦ ਹੁਣ?
ਇਹਦੇ ਥੱਲੇ ਡਾਕਟਰ ਸੋਲਾਂ ਲੀਟਰ ਤਿਆਰ ਹੋ।
ਠੀਕ ਆ। ਹੂੰ, ਖੋਲ ਦੇ, ਤੋਰ ਦੇ। ਬਰੀਡ ਇਹ ਵੀ ਸੇਮ ਆ, ਗਰਮੀ ਘੱਟ ਮੰਨੂ, ਫੈਂਟ ਕਰਮ ਵਾਲੀ ਦੀ ਚੰਗੀ ਆਊ। ਹਾਂ, ਜਰਸੀ ਨਾਲ ਮਿਕਸ ਜਾ ਨਾ, ਫੇਸ ਫੂਸ ਬੜਾ ਪਿਆਰਾ।
ਹਾਂ, ਜਰਸੀ ਕਰਾਸ ਦੀ ਵਿੱਚ।
ਕਿਆ ਬਾਤ ਆ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ, ਲੇਵਾ ਲੂਵਾ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਹਾਂ ਹਾਂ।
ਕਿਆ ਬਾਤ, ਕੋਈ ਚੱਕਰ ਨਹੀਂ, ਥੋੜੀ ਜਗਦੀ ਆ। ਬਿਊਟੀ ਚੈੱਕ ਕਰੋ। ਮੁੱਲ ਇਹਦਾ ਹੀ ਬਾਈ ਕਹਿੰਦਾ ਫੋਨ ਤੇ ਹੀ ਰੱਖਾਂਗੇ, ਮੁੱਲ ਜਾਇਜ਼ ਹੋ। ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋਣਾ। ਲੇਵੇ ਦੀ ਫਿਟਿੰਗ ਚੈੱਕ ਕਰੋ ਬਾਈ, ਨਾੜਾਂ ਨੂੜਾਂ ਲੇਵੇ ਤੇ, ਥਣ ਥੁਣ ਇੱਕ ਨੰਬਰ, ਚਵਾਈ ਚੁਈ ਇੱਕ ਨੰਬਰ।
ਇੱਕ ਨੰਬਰ ਹੋਈ, ਕੋਈ ਮਰਜ਼ੀ ਜੋੜੇ ਡਾਕਟਰ।
ਠੀਕ ਆ ਬਾਈ। ਹੂੰ, ਅੱਗੇ ਆ ਗਈ ਤਿੰਨ ਨੰਬਰ।
ਕਿਹੜਾ ਸੂਆ ਵੀਰੇ?
ਇਹ ਡਾਕਟਰ ਦੂਜਾ ਸੂਆ ਕਹਿੰਦੇ ਆ ਸੂਣ ਵਾਲੀ ਨੂੰ ਤਾਂ।
ਓਕੇ, ਕਿੰਨੇ ਕੁ ਦਿਨ ਲਊ?
ਹਾਂ, ਇਹ ਬਸ ਦਸ ਕੁ ਦਿਨ ਲੈਂਦੀ ਆ, ਦੁੱਧ ਦਿੱਤਾ ਵਾ ਇਹਦਾ ਪੈਂਤੀ ਸੈਂਤੀ ਲੀਟਰ।
ਓਕੇ, ਕੱਦ ਹੀ ਬਹੁਤ ਆ ਯਾਰ ਹਨਾ ਬੈਠਦਾ।
ਹਾਂ, ਕੱਦ ਕੁੱਦ ਬਹੁਤ ਆ, ਇਹ ਦਸ ਪੰਦਰਾਂ ਅੰਦਰ ਆਰਾਮ ਨਾਲ ਪੰਦਰਾਂ ਤਾਂ ਲਈ ਜਾਊ।
ਹੂੰ, ਕੱਚੀ ਆ, ਢਿੱਲਾਂ ਦੇਖੋ, ਲੈ ਲੇਵਾ ਦੇਖੋ, ਥਣ ਦੇਖੋ।
ਆ ਸੀਲ ਸੂਲ ਪੂਰੀ ਆਈ ਨੀ ਕੋਈ, ਇਹ ਮਰਜੀ ਹੱਥ ਫੇਰੀ ਚੱਲ।
ਹੂੰ, ਜਿਵੇਂ ਮਰਜ਼ੀ ਹੱਥ ਫੇਰੇ। ਲੈ ਥਣ ਦਿਖਾ ਦੇ ਸਮਾਰ ਕੇ।
ਹਾਂ, ਇਹ ਸਹੀ।
ਲੈ ਕੱਲਾ ਕੱਲਾ ਥਣ ਪੂਰੀ ਵਿੱਚ ਤੇ ਕੱਚੀ ਆ ਨਾ, ਢਿੱਲਾਂ ਬਹੁਤ ਪਈਆਂ।
ਹਾਂ, ਕੱਚੀ ਕੱਚੀ ਆ ਬਸ ਡਾਕਟਰ।
ਹੂੰ, ਖੋਲੀ ਮੜੀ ਤੋਰੀ ਬਾਈ। ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਤੇ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਢਾਂਚਾ ਵੀ ਕਮਾਲ ਆ, ਬਰੀਡ ਵੀ ਫੁੱਲ ਆ, ਪ੍ਰਿੰਟ ਵੀ ਬੜਾ ਚੰਗਾ, ਬਿਊਟੀ ਬੋਦੀ ਬਾਦੀ ਪੂਰੀ ਇੱਕ ਨੰਬਰ ਬੈੜ ਆ ਬਾਈ। ਲੈ ਜਿੱਦੇ ਤਿਆਰ ਹੋ ਗਈ ਬਾਈ ਦੱਸੂ ਕਿ ਨਹੀਂ?
ਦੱਸੂਗੀ ਉਹ ਦੇਖ ਕਿਤੇ ਤਿਆਰ ਕੀ ਐ ਬੋਰੀ ਵਰਗਾ ਜੁਗਾੜ ਲਾਉਂਦੀ ਆ।
ਹੂੰ, ਠੀਕ ਆ। ਮੁੱਲ ਇਹਦਾ ਹੀ ਫੋਨ ਤੇ ਹੋ ਜੂ।
ਹਾਂ, ਇਹਦਾ ਫੋਨ ਤੇ ਹੋਊ।
ਠੀਕ ਆ ਬਾਈ, ਜਾਇਜ਼ ਹੀ ਹੋਊ ਹਨਾ।
ਜਾਇਜ਼ ਹੀ ਲੈਣ ਦੇਣ ਵਾਲੀ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਹੋ, ਖਿੱਚ ਕੇ ਮੁੱਲ ਰੱਖਾਂਗੇ। ਬੈੜ ਚੰਗੀ ਆ, ਢਾਂਚਾ ਕਮਾਲ, ਬਰੀਡ ਫੁੱਲ, ਕੱਲੀ ਕੱਚੀ ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਈ। ਸਾਰੀਆਂ ਬਲ ਢਿੱਲਾਂ ਕੱਢਣੀਆਂ ਤੇ ਫੇਰ ਕਰਮ ਵਾਲੀ ਨੇ ਸੂਣਾ ਬਈ।
ਕਾਟੀ ਇਹਨਾਂ ਦਾ।
ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।